ਬਾਹਗੁਰੂ ਜੀ ਦਾ ਖਾਲਸਾ ਬਾਹਗੁਰੂ ਜੀ ਕੀ ਫਤਿਹ ਹਰਪੀਰ ਸਿੰਘ ਨਵੇਂ ਐਮਪੀ ਅੰਮ੍ਰਿਤਪਾਲ ਦਾਪਰਾ ਜਿਹੜਾ ਆਇਸ ਡਰੱਗ ਦੇ ਨਾਲ ਗ੍ਰਿਫਤਾਰ ਹੋਇਆ ਹੈ ਪੋਜ਼ਿਟਿਵ ਪਾਇਆ ਗਿਆ ਉਹਦੇ ਲਈ ਦੋ ਚਾਰ ਗੱਲਾਂ ਕਰਨੀਆਂ ਨੇ ਥੋੜੇ ਟਾਈਮ ਦੇ ਵਿੱਚ ਧਿਆਨ ਦੇ ਨਾਲ ਸੁਣਿਓ ਹਾਂ ਭੇਡਾਂ ਨੂੰ ਬੇਨਤੀ ਕਰ ਦਿੰਨਾ ਪਾਣੀ ਪੀ ਲਓ ਤੇ ਜਿਹੜੀ ਤੁਹਾਡੇ ਖਰਾਕ ਹੈ ਉਹ ਖਾ ਲਓ ਪਹਿਲਾਂ ਫਿਰ ਜਿਆਦਾ ਵਿਆਮ ਮੈਂ ਤੁਹਾਨੂੰ ਕਰਨਾ ਪੈਣਾ ਜਿਹੜੀ ਮੈਂ ਅੱਜ ਗੱਲ ਕਹਿਣ ਲੱਗਾ ਸੁਣੋ ਧਿਆਨ ਦੇ ਨਾਲ ਅਮਰਤਪਾਲ ਦਾ ਪਿਤਾ ਕਹਿੰਦਾ ਕਹਿੰਦਾ ਮੇਰਾ ਪੁੱਤ ਨਸ਼ਾ ਨਹੀਂ ਕਰਦਾ ਮੰਨ ਲੈਨੇ ਆ ਨਹੀਂ ਕਰਦਾ ਚੱਲ ਇੱਕ ਗੱਲ ਦੱਸੋ ਅਮਰਤਪਾਲ ਦਾ ਜਿਹੜਾ ਭਰਾ ਹੈ ਹਰਪ੍ਰੀਤ ਇਦੇ ਵਿੱਚ ਮੇਰੀ ਕੋਈ ਗੱਲਬਾਤ ਨਹੀਂ ਜੱਲੂ ਖੇੜਾ ਪਿੰਡ ਦੇ ਦੋ ਬੰਦਿਆਂ ਦੀ ਕਾਲ ਆਈ ਹੈ ਉਹ ਕਹਿੰਦੇ ਅਮਰਪਾਲ ਦੇ ਪਿਤਾ ਨੂੰ ਸਵਾਲ ਕਰੋ ਕਿ ਹਰਪ੍ਰੀਤ ਦੇ ਘਰ ਵਾਲੀ ਪੇਕੇ ਘਰ ਕਿਉਂ ਬੈਠੀ ਹੈ ਹਰਪ੍ਰੀਤ ਨੂੰ ਛੱਡ ਕੇ ਕਿਉਂ ਗਈ ਹੈ ਠਾਣ ਠਾਣੀ ਕਿਉਂ ਹੋਏ ਨੇ ਜਲੂਸ ਕਿਉਂ ਕੱਢਿਆ ਉਹ ਕਹਿੰਦੇ ਹਰਬੀਤ ਨਸ਼ਾ ਕਰਦਾ ਸੀ ਉਹਦੇ ਘਰ ਵਾਲੀ ਦੁਖੀ ਸੀ ਤਾਂ ਛੱਡ ਕੇ ਗਈ ਐ ਹਰਬੀਤ ਨੂੰ ਉਹ ਪੇਕੇ ਘਰ ਤਾਂ ਬੈਠੀ ਐ ਇਹ ਸਵਾਲ ਐ ਏਡਾ ਨੂੰ ਵੀ ਤੇ ਅਮਰਤਪਾਲ ਦੇ ਪਿਤਾ ਨੂੰ ਵੀ ਬਸ ਇਹ ਗੱਲ ਦਾ ਜਵਾਬ ਦੇ ਦਿਓ ਕਿ ਕਿਉਂ ਬੈਠੀ ਐ ਮੇਰੀ ਨੂੰ ਪੇਕੇ ਘਰ ਇੱਕ ਹੋਰ ਸੁਣ ਲਿਓ ਉਹ ਕੀ ਐ ਅਮਰਤਪਾਲ ਨੇ ਜਿਹੜੇ ਬਾਹਰ ਬੈਠੇ ਅਮਰਤਪਾਲ ਦੇ ਸਾਥੀ ਜਿਹੜੇ ਮਹਿਮੇਂ ਵਿੱਚ ਚੱਲਦੇ ਸੀ ਜਾਂ ਅਮਰਤਪਾਲ ਦੇ ਹੱਕ ਵਿੱਚ ਮੋਰਚਾ ਲੱਗਿਆ ਸੀ ਦਰਬਾਰ ਸਾਹਿਬ ਵਿਖੇ ਜਾਂ ਜਿੱਥੇ ਵੀ ਕੋਈ ਰੋਸ ਮਾਰਚ ਕੀਤਾ ਸੀ ਉਸ ਰੋਸ ਮਾਰਚ ਵਿੱਚੋਂ ਮਹਿਮੇਂ ਵਿੱਚੋਂ ਹਰਪ੍ਰੀਤ ਨੂੰ ਅਮਰਤਪਾਲ ਨੇ ਰੋਕਿਆ ਸੀ ਉਹਦੇ ਪਿਓ ਨੂੰ ਵੀ ਕਾਲ ਕੀਤੀ ਕਿ ਹਰਪ੍ਰੀਤ ਤੁਸੀਂ ਇਹਨਾਂ ਮਹਿਮਾਂ ਦੇ ਵਿੱਚ ਇਹਨਾਂ ਰੋਸ ਮਾਰਚਾਂ ਵਿੱਚ ਨਾਂ ਲੈ ਕੇ ਜਾਇਆ ਕਰੋ ਉਹਦੇ ਸਾਥੀਆਂ ਨੂੰ ਵੀ ਕਾਲ ਕੀਤੀ ਸੀ ਕਿਉਂ ਕਿ ਤੇ ਸੀ ਅਮਰਤਪਾਲ ਨੂੰ ਪਤਾ ਸੀ ਕਿ ਹਰਬੀਤ ਨਸ਼ਾ ਕਰਦਾ ਹੈ ਕਿਤੇ ਨਾ ਕਿਤੇ ਗੱਲ ਬਾਹਰ ਆਊਗੀ ਤਾਂ ਉਹਦੇ پابੰਦੀ ਲਾਈ ਸੀ ਉਹਨੂੰ ਰੋਕਿਆ ਗਿਆ ਸੀ ਕੀ ਇਹ ਝੂਠ ਹੈ ਕਿ ਸੱਚ ਹੈ ਇਹ ਕੌਣ ਕਹਿ ਰਹੇ ਨੇ ਹਾਲਾਂਕਿ ਮੈਨੂੰ ਯਕੀਨ ਨਹੀਂ ਹੈਗਾ ਕਿ ਉਹ ਜੱਲੂ ਖੇੜੇ ਦੇ ਪਿੰਡ ਦੇ ਲੋਕ ਹੋਣਗੇ ਜਿਹੜੀ ਮੈਨੂੰ ਕਾਲ ਆਈ ਉਹਨਾਂ ਨੇ ਨਾਂ ਹੀ ਲਿਆ ਕਿ ਅਮਰਤਪਾਲ ਦੇ ਪਿੰਡ ਤੋਂ ਬੋਲਦਿਆਂ ਕਿ ਉਹਦੇ ਪਿਓ ਨੂੰ ਸਵਾਲ ਕਰੋ ਕਿ ਹਰਪ੍ਰੀਤ ਦੇ ਘਰ ਵਾਲੀ ਪੇਕੇ ਘਰ ਕਿਉਂ ਬੈਠੀ ਐ ਦੂਜੀ ਗੱਲ ਉਹਨੇ ਕਹੀ ਸੀ ਕਿ ਅਮਰਤਪਾਲ ਨੇ ਫੋਨ ਕਰਕੇ ਕਿਆ ਸੀ ਉਹਦੇ ਸਾਥੀਆਂ ਨੂੰ ਵੀ ਅਮਰਤਪਾਲ ਦੇ ਪਿਓ ਨੂੰ ਵੀ ਕਿ ਇਹਨੂੰ ਰੋਸ ਮਾਰਚਾਂ ਵਿੱਚ ਨਾਂ ਲੈ ਕੇ ਜਾਇਆ ਕਰੋ ਹਰਪ੍ਰੀਤ ਨੂੰ ਕਿ ਨਸ਼ੇ ਕਰਦਾ ਏ ਜਲੂਸ ਕਢਾਓ ਮਿੱਟੀ ਪਟਾਓ ਇਹ ਇਹ ਕਿਆ ਸੀ ਇਹ ਸੱਚ ਐ ਝੂਠ ਐ ਮੈਂ ਇੱਕ ਹੋਰ ਗੱਲ ਕਰ ਦਿੰਨਾ ਨਾਲ ਨਾਲ ਲੱਗਦੀ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਹੁਣ ਦੁਬਾਰਾ ਕਹਿ ਦਿੰਨਾ ਅੰਮ੍ਰਿਤਪਾਲ ਦੇ ਸਾਥੀ ਜਿਵੇਂ ਪੰਜਾਬੀ ਵਿੱਚ ਕਹਿੰਦੇ ਕੁਛ ਰਮੋ-ਸਰ ਕਰਨੀ ਸ਼ੁਰੂ ਕਰ ਦਿੱਤੀ ਉਹਨਾਂ ਨੇ ਉਹਨੂੰ ਪਤਾ ਲੱਗ ਵੀ ਹੁਣ ਜਲੂਸ ਨਿਕਲੂਗਾ ਜਿਨ੍ਹਾਂ ਨੂੰ ਫੰਡنگ ਦਾ ਹਿੱਸਾ ਮਿਲ ਗਿਆ ਉਹ ਤਾਂ ਚੁੱਪ ਕਰ ਗਏ ਜਿਨੂੰ ਨਹੀਂ ਮਿਲਿਆ ਉਹਨੇ ਹੁਣ ਕਹਿਣਾ ਸ਼ੁਰੂ ਕਰਤਾ ਕਹਿੰਦੇ ਅੰਮ੍ਰਿਤਪਾਲ ਹੁਣ ਤੱਕ 50-60 ਕਰੋੜ ਰੁਪਇਆ ਕਮਾ ਚੁੱਕਾ ਹੈ ਉਹਦੇ ਪਰਿਵਾਰ ਕੋਲ ਹੈ ਜਿਹੜਾ ਲੋਕਾਂ ਨੂੰ ਬੇਬਕੂ ਬਣਾ ਕੇ ਕੁਝ ਇਲੈਕਸ਼ਨ ਵਿੱਚ ਇਕੱਠਾ ਕੀਤਾ ਕੁਝ ਪਹਿਲਾਂ ਇਕੱਠਾ ਕੀਤਾ ਸੀ ਇਹ ਸਚਾਈ ਹੈ ਉਹਦੇ ਸਾਥੀ ਇਹ ਪੋਲਣਾ ਖੋਲ ਰਹੇ ਨੇ ਹੁਣ ਮੈਨੂੰ ਕਹਿਣਾ ਸਬੂਤ ਦਿਓ ਲੈ ਕੇ ਆਓ ਜਬਾਜ ਕਹਿਣਗੇ ਮਾਨਹਾਨੀ ਦਾ ਕੇਸ ਕਰਾਂਗੇ ਕਰ ਦਿਓ ਇੱਕ ਨਹੀਂ ਦੋ ਨਹੀਂ ਪੰਜਾਬ ਵਾਰੀ ਕਰੋ ਪਰ ਮੈਂ ਜੁਐਨ ਨੇ ਵੀ ਜਾ ਕੇ ਕਰ ਦਿਓ ਸਾਨੂੰ ਕਿਸਨ ਦਾ ਕੀ ਮਤਲਬ ਇਹਦਾ ਸਵਾਲ ਕੀਤੇ ਐ ਵੀ ਹਰਪ੍ਰੀਤ ਦੇ ਘਰ ਵਾਲੇ ਪੇਕੇ ਘਰ ਕਿਉਂ ਬੈਠੀ ਐ ਅਮਰਤਪਾਲ ਨੇ ਫੋਨ ਕਰਕੇ ਕਿਹਾ ਸੀ ਆਪਣੇ ਪਿਓ ਨੂੰ ਕਿ ਨਹੀਂ ਕਿ ਹਰਪ੍ਰੀਤ ਨੂੰ ਨਾ ਕੱਠਾਂ ਵਿੱਚ ਲੈ ਕੇ ਜਾਇਆ ਕਰੋ ਇਹ ਨਸ਼ਾ ਕਰਦਾ ਇਹ ਸਵਾਲ ਕੀਤੇ ਨੇ ਫੰਡنگ ਕੱਠੀ ਹੋਈ ਐ ਕਿ ਨਹੀਂ ਹੋਈ ਇਹ ਸਵਾਲ ਕੀਤੇ ਨੇ ਕਲੀਅਰ ਕਰਵਾ ਕੇ ਜਦੋਂ ਕਹਿੰਦੇ ਸੀ ਪਰਿਵਾਰ ਨੂੰ ਇੱਕ ਦਿਨ ਲਈ 25000 ਚਾਹੀਦਾ ਕਹਿੰਦੇ ਸੀ ਨਾ ਕਿ ਪਰਿਵਾਰ ਨੂੰ 25000 ਰੋਜ਼ ਦਾ ਖਰਚਾ ਚਾਹੀਦਾ ਕਿਹਨੇ ਕਿਹਾ ਸੀ ਅਮਰਤਪਾਲ ਦੇ ਪਿਓ ਨੇ ਕਿਹਾ ਸੀ ਇਹ ਸਵਾਲ ਨੇ ਜャ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਜャ ਬਣਾਉਂਦੇ ਰਹੋਗੇ ਇਹ ਕਿਹਾ ਕਿਨੇ ਅਮਰਤਪਾਲ ਦੇ ਪਿਓ ਨੇ ਨੇਕਾ ਕਹਿੰਦਾ ਸੀ ਪੰਥ ਦੀ ਗੱਲ ਕਰਦੇ ਆ ਅਸੀਂ ਕੌਮ ਦੀ ਗੱਲ ਕਰਦੇ ਆ ਇਹਦਾ ਅਮਰ ਛਕਿਆ ਹੋਇਆ ਸਿਰਸਬ ਉੱਪਰ ਦੀ ਪਾਇਆ ਹੈ ਇਹ ਉਸ ਬੰਦੇ ਦੀ ਗੱਲਬਾਤ ਹੈ ਐਨਾ ਝੂਠ ਐਨਾ ਲੋਕਾਂ ਨੂੰ ਬੇਕੂ ਬਣਾ ਰਹੇ ਹੋ ਬਸ ਇੰਨੇ ਇੱਕ ਜਿਹੜੇ ਸਵਾਲ ਕੀਤੇ ਕਿੰਨੇ ਕਿੰਨੇ 3-4 ਨੇ ਲੋੜ ਹੀ ਨਹੀਂ ਕਿਸੇ ਨੂੰ ਕੁਝ ਕਹਿਣ ਦੀ ਮੀਡੀਆ ਬੁਲਾਓ ਦੇ ਦੇ ਜਵਾਬ ਨਾਲੇ ਪਤਾ ਲੱਗ ਜੂ ਕਿ ਜ਼ਮੀਰ ਜਾਗਦੀ ਹੈ ਜਦ ਮਰੀ ਹੋਈ ਹੈ ਸੱਚ ਬੋਲਦੇ ਹਾਂ ਜਾਂ ਝੂਠ ਬੋਲਦੇ ਨਾਲ ਪਤਾ ਲੱਗਿਰੂ ਬਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ